15 august ਦੇ ਮੱਦੇਨਜ਼ਰ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਕੰਟਰੋਲ ਕਰਨ ਲਈ ਤੇ ਅੱਜ ਅਸੀਂ ਕੋਰਟ ਕੰਪਲੈਕਸ ਸ੍ਰੀ muktsar ਸਾਹਿਬ ਵਿਖੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਹੋਰ ਸੀਨੀਅਰ ਅਫਸਰਾਂ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸ਼੍ਰੀ ਤੁਸ਼ਾਰ ਗੁਪਤਾ ਜੀ, ssp ਸ਼੍ਰੀ muktsar ਸਾਹਿਬ ਦੀਆਂ ਹਦਾਇਤਾਂ ਤੇ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਆ ਸ਼ੱਕੀ ਵਿਅਕਤੀਆਂ ਦੀ cheking ਕਰ ਰਹੇ ਆ, ਜਿਹਦੇ ਵਿੱਚ ਇੱਥੇ ਅਸੀਂ ਪਾਇਸ ਐਪ ਯੂਜ਼ ਕਰਕੇ ਤੇ ਵਾਹਨ ਐਪ ਯੂਜ਼ ਕਰਕੇ ਪਾਰਕਿੰਗਾਂ ਵੀ ਚੈੱਕ ਕਰ ਰਹੇ ਆ ਤੇ ਜੇ ਕੋਈ ਸ਼ੱਕੀ ਵਿਅਕਤੀ ਸਾਡੇ ਨੋਟ 'ਚ ਆਇਆ ਜਾਂ ਸ਼ੱਕੀ ਵਹੀਕਲ ਨੋਟ 'ਚ ਆਇਆ ਜਾਂ ਉਹਨੂੰ ਕਾਬੂ ਕਰਕੇ ਤੁਰੰਤ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕਿੰਨੀ ਫੋਰਸ ਸਰ?
ਕਰੀਬ 85 ਦੇ ਕਰੀਬ ਮੇਰੇ ਨਾਲ ਜਿਹੜੀ ਹੈਗੀ ਆ ਮੁਲਾਜ਼ਮ ਹੈ, ਜਿਨ੍ਹਾਂ ਦੇ ਨਾਲ ਅਸੀਂ ਸਾਰੀ cheking ਕਰ ਰਹੇ ਹਾਂ।
DELHI CRIME NATIONAL NEWS, नज़र सब पर।